ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਮਾਨਸਾ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਸੁਣਵਾਈ ਦੇ ਦੌਰਾਨ ਕੋਰਟ ਦੇ ਵਿੱਚ ਬਲਕੌਰ ਸਿੰਘ ਭਾਵੁਕ ਹੋਏ ਨੇ। ਬਲਕੌਰ ਸਿੰਘ ਨੇ ਮੁਲਜ਼ਮਾਂ ਦੀ ਫਿਜ਼ੀਕਲ ਪੇਸ਼ੀ ਦੀ ਮੰਗ ਕੀਤੀ ਹੈ। ਕਮਜ਼ੋਰ ਨਜ਼ਰ ਦਾ ਬਲਕੌਰ ਸਿੰਘ ਨੇ ਹਵਾਲਾ ਦਿੱਤਾ ਹੈ। ਬਲਕੌਰ ਸਿੰਘ ਦੀ ਮੰਗ ਤੇ ਕੋਰਟ ਦਾ ਜੇਲ੍ਹ ਪ੍ਰਸ਼ਾਸਨ ਨੂੰ ਹੁਕਮ ਗਿਆ ਹੈ, ਕਤਲਕਾਂਡ ਦੇ ਮੁਲਜ਼ਮਾਂ ਨੂੰ ਫਿਜ਼ੀਕਲ ਤੌਰ ਤੇ ਪੇਸ਼ ਕੀਤਾ ਜਾਵੇ, ਉਹਨਾਂ ਨੇ ਕਿਹਾ ਹੈ। ਔਰ ਛੱਬੀ ਸਤੰਬਰ ਨੂੰ ਮੁਲਜ਼ਮਾਂ ਦੀ ਫਿਜ਼ੀਕਲ ਪੇਸ਼ੀ ਦੇ ਹੁਕਮ ਦਿੱਤੇ ਗਏ ਨੇ ਤਾਂ ਬਲਕੌਰ ਸਿੰਘ ਭਾਵੁਕ ਹੋਏ ਨੇ, ਇਹ ਜਾਣਕਾਰੀ ਮਿਲੀ ਹੈ। ਦੱਸਦੇ ਕਿ ਲਗਾਤਾਰ ਇਹ ਵੱਖੋ-ਵੱਖ ਪੇਸ਼ੀਆਂ ਜਿਹੜੀਆਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ ਇਸ ਮਾਮਲੇ ਦੇ ਨਾਲ ਜੁੜੀਆਂ ਹੋਈਆਂ, ਕਿਉਂਕਿ ਸਿੱਧੂ ਮੂਸੇਵਾਲਾ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ ਔਰ ਉਸ ਤੋਂ ਸਮੇਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਜਿੱਥੇ ਪੇਸ਼ੀਆਂ ਚੱਲ ਰਹੀਆਂ ਨੇ, ਉੱਥੇ ਹੀ ਗਵਾਹਾਂ ਦੇ ਬਿਆਨ ਵੀ ਹੋਏ।
ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਅੱਜ ਮਾਨਸਾ ਦੀ ਸੈਸ਼ਨ ਅਦਾਲਤ ਦੇ ਵਿੱਚ ਸੁਣਵਾਈ ਹੋਈ। ਕਾਫੀ ਸਮੇਂ ਬਾਅਦ ਅੱਜ ਸਿੱਧੂ ਦੇ ਪਿਤਾ ਬਲਕੌਰ ਸਿੰਘ ਦੀ ਗਵਾਹੀ ਹੈ ਜਿਹੜੀ ਸ਼ੁਰੂ ਹੋਈ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਜਿਵੇਂ ਹੀ ਅਦਾਲਤ ਦੇ ਵਿੱਚ ਪਹੁੰਚੇ ਤਾਂ ਵਕੀਲ ਨੇ ਉਨੱਤੀ ਪੰਜ ਬਾਈ ਦਾ ਜ਼ਿਕਰ ਕੀਤਾ। ਜਵਾਹਰਕੇ ਪਿੰਡ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ, ਤਾਂ ਸਿੱਧੂ ਦੇ ਪਿਤਾ ਉਹ ਦਿਨ ਯਾਦ ਕਰਕੇ ਭਾਵੁਕ ਹੋ ਗਏ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਅਦਾਲਤ ਨੂੰ ਗੁਹਾਰ ਲਾਈ ਹੈ ਕਿ ਉਹਨਾਂ ਦੀ ਨਜ਼ਰ ਹੈ ਜਿਹੜੀ ਉਹ ਕਮਜ਼ੋਰ ਹੈ, ਇਸ ਕਰਕੇ ਦੋਸ਼ੀਆਂ ਨੂੰ ਫਿਜ਼ੀਕਲੀ ਤੌਰ ਤੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ, ਉਹ ਤਾਂ ਹੀ ਉਹਨਾਂ ਦੀ ਸ਼ਨਾਖਤ ਹੈ ਜਿਹੜੀ ਕਰ ਸਕਣਗੇ। ਇਸ ਲਈ ਹੁਣ ਅਦਾਲਤ ਨੇ ਆਦੇਸ਼ ਜਾਰੀ ਕੀਤੇ ਹੈ ਕਿ ਛੱਬੀ ਨੌ ਨੂੰ ਹੁਣ ਦੋਸ਼ੀਆਂ ਨੂੰ ਫਿਜ਼ੀਕਲੀ ਤੌਰ ਤੇ ਪੇਸ਼ ਕੀਤਾ ਜਾਵੇ, ਜਿਨ੍ਹਾਂ ਦੇ ਵਿੱਚ ਸੰਦੀਪ ਕੇਕੜਾ, ਅੰਕਿਤ ਸਿਰਸਾ, ਪ੍ਰਿਆਵਰਤ ਫੌਜੀ, ਦੀਪਕ ਮੁੰਡੀ ਸਮੇਤ ਕੁੱਲ ਛੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਇਸ ਤੋਂ ਇਲਾਵਾ ਜਿਹੜੇ ਵਿਰੋਧੀ ਦੋਸ਼ੀ ਪੱਖ ਦੇ ਵਕੀਲ ਹੈ ਰਘੁਵੀਰ ਸਿੰਘ ਬੈਣੀਵਾਲ, ਉਹਨਾਂ ਨੇ ਦੱਸਿਆ ਕਿ ਅਗਲੀ ਤਰੀਕ ਤੇ ਦੋਸ਼ੀਆਂ ਨੂੰ ਹੈ ਜਿਹੜਾ ਫਿਜ਼ੀਕਲੀ ਤੌਰ ਤੇ ਪੇਸ਼ ਕੀਤਾ ਜਾਊਗਾ, ਜਿਸ ਕਰਕੇ ਅਗਲੀ ਤਰੀਕ ਤੇ ਜਿਹੜੇ ਸਿੱਧੂ ਦੇ ਪਿਤਾ ਉਹ ਦੋਸ਼ੀਆਂ ਦੀ ਸ਼ਨਾਖਤ ਕਰਨਗੇ ਤੇ ਉਸ ਤੋਂ ਬਾਅਦ ਜਿਹੜੀ ਗਵਾਹੀ ਹੈ ਅੱਗੇ ਸ਼ੁਰੂ ਹੋਵੇਗੀ।
ਅੱਜ ਸਰਦਾਰ ਬਲਕੌਰ ਸਿੰਘ ਦਾ ਐਗਜ਼ਾਮੀਨੇਸ਼ਨ ਚੀਫ ਹੋਇਆ ਹੈ ਜੀ। ਐਗਜ਼ਾਮੀਨੇਸ਼ਨ ਇਨ ਚੀਫ ਦਾ ਡੈਫਰ ਕੀਤਾ ਗਿਆ ਹੈ ਜੀ ਉਹਨਾਂ ਦਾ ਆਇਡੈਂਟੀਫਿਕੇਸ਼ਨ ਆਫ ਅਕਿਊਜ਼ਡ ਤੇ, ਕਿਉਂਕਿ ਦੋਸ਼ੀਆਂ ਨੂੰ ਜੇਲ੍ਹ ਅਥਾਰਟੀ ਨੇ ਪੇਸ਼ ਨਹੀਂ ਕੀਤਾ ਜੀ। ਅੱਜ ਉਹਨਾਂ ਦੀ ਆਇਡੈਂਟੀਫਿਕੇਸ਼ਨ ਵਾਸਤੇ ਰੱਖਿਆ ਹੈਗਾ ਤੇ ਸਰਦਾਰ ਬਲਕੌਰ ਸਿੰਘ ਨੇ ਕਿਹਾ ਸੀ ਵੀ ਮੇਰੀ ਨਿਗਾਹ ਕਮਜ਼ੋਰ ਹੈ, ਮੈਂ ਵੀਡੀਓ ਕਾਨਫਰੰਸ ਰਾਹੀਂ ਨਹੀਂ ਆਇਡੈਂਟੀਫਿਕੇਸ਼ਨ ਕਰ ਸਕਦਾ। ਉਹਨਾਂ ਨੂੰ ਇਸੇ ਕਰਕੇ ਫਿਜ਼ੀਕਲੀ ਕੋਰਟ ਦੇ ਵਿੱਚ ਬੁਲਾਇਆ ਜੀ ਨੈਕਸਟ ਡੇਟ ਤੇ।
ਤੇ ਹੁਣ ਛੱਬੀ ਨੂੰ ਫਿਰ ਸਾਰੇ ਦੋਸ਼ੀਆਂ ਨੂੰ ਪੇਸ਼ ਕਰਨਾ ਪਊ?
ਛੱਬੀ ਨੂੰ, ਹਾਂਜੀ, ਛੱਬੀ ਨੂੰ ਦੋਸ਼ੀਆਂ ਦਾ ਆਰਡਰ ਦੇ ਵਿੱਚ ਜੋ ਜੋ ਉਹਨਾਂ ਨੇ ਕਿਹਾ ਮੈਂਸ਼ਨ ਕੀਤੇ ਹੈ ਤੇ ਅਸੀਂ ਇਹਨਾਂ ਇਹਨਾਂ ਦੋਸ਼ੀਆਂ ਦੀ ਸ਼ਨਾਖਤ ਕਰਨੀ ਹੈ, ਉਹ ਆਰਡਰ ਦੇ ਵਿੱਚ ਜੱਜ ਸਾਹਿਬ ਮੈਂਸ਼ਨ ਕਰ ਦੇਣਗੇ ਤੇ ਉਹਨਾਂ ਦੋਸ਼ੀਆਂ ਨੂੰ ਜਿਹੜੀ ਨੈਕਸਟ ਡੇਟ ਹੈਗੀ ਉਹ ਤੇ ਜੇਲ੍ਹ ਅਥਾਰਟੀ ਪੇਸ਼ ਕਰੂਗੀ ਤੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋਊਗੀ ਜੀ।
ਕੋਈ ਖਾਸ ਦੋਸ਼ੀ ਦੱਸੇ ਹੋਣ ਵੀ ਇਹਨਾਂ ਨੂੰ ਪੇਸ਼ ਕਰੂਗੀ?
ਉਹਨਾਂ ਜੀ ਇੱਕ ਪਰਿਆਵਰਤ ਫੌਜੀ, ਅੰਕਿਤ ਸੇਰਸਾ, ਸੰਦੀਪ ਕੇਕੜਾ, ਦੀਪਕ ਮੁੰਡੀ, ਕੁਲਦੀਪ ਕਸ਼ਿਸ਼ ਤੇ ਬਲਦੇਵ ਨਿੱਕੂ, ਇਹਨਾਂ ਨੂੰ ਆਇਡੈਂਟੀਫਾਈ ਕਰਨਾ ਹੈ ਜੀ।
ਅੱਗੇ ਵਧਾਂਗੇ, ਉਧਰ ਮੋਹਾਲੀ ਦੇ ਵਿੱਚ ਨਰਸ ਦੇ ਕਤਲ ਮਾਮਲੇ 'ਚ ਮੁਲਜ਼ਮ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਸਾਬਕਾ ਪੁਲਿਸ ਮੁਲਾਜ਼ਮ ਹੈ ਰਸ਼ਪ੍ਰੀਤ ਸਿੰਘ, ਜਿਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ ਅਦਾਲਤ ਨੇ ਉਮਰ ਕੈਦ ਦੇ ਨਾਲ-ਨਾਲ ਚਾਲੀ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਇਆ ਹੈ ਔਰ ਸਬੂਤ ਨਸ਼ਟ ਕਰਨ ਦੇ ਲਈ ਤਿੰਨ ਸਾਲ ਦੀ ਕਠੋਰ ਯਾਨੀ ਕਿ ਸਖਤ ਕੈਦ ਦੀ ਵੀ ਸਜ਼ਾ ਹੈ। ਤਾਂ ਦੋ ਹਜ਼ਾਰ ਬਾਈ ਦੇ ਵਿੱਚ ਨਸੀਬ ਕੌਰ ਨਾਂ ਦੀ ਨਰਸ ਦਾ ਕਤਲ ਹੋਇਆ ਸੀ। ਤੇਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਸੋਹਾਣਾ ਪਿੰਡ ਦੇ ਨੇੜੇ ਇਹ ਨਰਸ ਦੀ ਲਾਸ਼ ਮਿਲੀ ਸੀ। ਤਾਂ ਮਾਮਲੇ 'ਚ ਮੁਲਜ਼ਮ ਰਸ਼ਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਪੁੱਛਗਿੱਛ ਦੌਰਾਨ ਮੁਲਜ਼ਮ ਨੇ ਇਹ ਆਪਣਾ ਗੁਨਾਹ ਕਬੂਲ ਕੀਤਾ ਸੀ। ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਰਸ਼ਪ੍ਰੀਤ ਅਤੇ ਨਸੀਬ ਲਿਵ ਇਨ ਰਿਸ਼ਤੇ ਦੇ ਵਿੱਚ ਲਿਵ ਇਨ ਦੇ ਵਿੱਚ ਰਹਿ ਰਹੇ ਸਨ। ਇੱਕ ਦਿਨ ਜਦੋਂ ਨਸੀਬ ਕੌਰ ਨੇ ਵਿਆਹ ਦਾ ਦਬਾਅ ਬਣਾਇਆ ਤਾਂ ਰਸ਼ਪ੍ਰੀਤ ਨੇ ਗੁੱਸੇ ਦੇ ਵਿੱਚ ਆ ਕੇ ਉਸ ਦਾ ਗਲਾ ਘੁੱਟ ਦਿੱਤਾ। ਫਿਰ ਉਸਨੇ ਲਾਸ਼ ਨੂੰ ਐਕਟਿਵਾ ਤੇ ਰੱਖ ਕੇ ਤਲਾਬ ਦੇ ਨੇੜੇ ਸੁੱਟ ਦਿੱਤਾ ਸੀ। ਸੀਸੀਟੀਵੀ ਫੁਟੇਜ ਸਾਹਮਣੇ ਆਈ, ਉਹ ਲਾਸ਼ ਲੈ ਕੇ ਉਸ ਦੇ ਵਿੱਚ ਜਾਂਦਾ ਹੋਇਆ ਕੈਦ ਹੋਇਆ ਸੀ।